ਦੇਵਿੰਦਰਪਾਲ ਜਰਨਲਿਸਟ ਬੋਲਦਾ ਜੀ।
ਦਵਿੰਦਰਪਾਲ ਜਰਨਲਿਸਟ। ਦੇਵਿੰਦਰਪਾਲ, ਬਹੁਤ ਸਵਾਗਤ ਹੈ ਤੁਹਾਡਾ ਸ਼ੋਅ ਦੇ ਵਿੱਚ।
Thank you, ਸ਼ੁਕਰੀਆ
ਮੈਂ ਦੇਵਿੰਦਰਪਾਲ ਦੀ ਆਵਾਜ਼ ਪਛਾਣ ਰਿਹਾ ਵਾਂ। ਦੇਵਿੰਦਰਪਾਲ ਮੇਰੇ ਨਾਲ ਟ੍ਰਿਬਿਊਨ 'ਚ ਮੇਰੇ ਸਾਥੀ ਰਹੇ ਆ। ਇਹ ਪੰਜਾਬੀ ਟ੍ਰਿਬਿਊਨ ਦੇ ਵਿੱਚ ਬੜੇ ਸੀਨੀਅਰ ਅਹੁਦੇ ਤੇ ਸੀ, ਬੜੇ ਅੱਛੇ ਪੱਤਰਕਾਰ ਸੀ। ਦੇਵਿੰਦਰਪਾਲ, ਬੜਾ ਚੰਗਾ ਲੱਗਾ ਤੁਸੀਂ ਜੁੜੇ ਅੱਜ ਵਾਲੇ ਮਸਲੇ ਤੇ ਕਿ ਜਿਹੜੇ ਦਿੱਲੀਓਂ ਲੀਡਰ ਆਏ ਆ, ਪ੍ਰਧਾਨ ਮੰਤਰੀ ਮੋਦੀ, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਔਰ ਹੋਰ ਲੀਡਰ ਆਏ ਆ, ਕਿੰਨਾ ਕੁ ਪੰਜਾਬ ਦੇ ਮਸਲਿਆਂ ਨੂੰ ਇਹ ਸਮਝਦੇ ਆ ਤੇ ਕਿੰਨੇ ਕੁ ਵੋਟਾਂ ਦੇ ਉੱਤੇ ਅਸਰ ਪਾਉਂਦੇ ਆ?
ਜੀ। ਦੇਖੋ ਜੀ, ਅਕਸਰ ਨੈਸ਼ਨਲ ਪਾਰਟੀਆਂ ਪਾਰਟੀਆਂ ਦੇ ਲੀਡਰ ਆਪੋ ਆਪਣੇ ਉਮੀਦਵਾਰਾਂ ਦੀ ਜਿੱਤ ਯਕੀਨੀ ਬਣਾਉਣ ਲਈ ਆਉਂਦੇ ਨੇ।
ਹੂੰ ਹੂੰ
ਇਹ ਜ਼ਰੂਰੀ ਨਹੀਂ ਉਹ ਅਸਰ ਪਾਉਂਦੇ ਨੇ, ਕਈ ਵਾਰ ਇਹ ਵੀ ਹੁੰਦਾ ਜਿੱਥੇ ਵੱਡਾ ਲੀਡਰ ਰੈਲੀ ਕਰਕੇ ਜਾਂਦਾ ਉਹ ਕੈਂਡੀਡੇਟ ਹਾਰ ਹੀ ਜਾਂਦਾ ਹੈ।
ਅੱਛਾ,
ਹਾਂ, ਅਕਸਰ ਤੁਸੀਂ ਪੁਰਾਣਾ ਇਤਿਹਾਸ ਫਰੋਲ ਲਓ, ਉੱਥੋਂ ਪਤਾ ਲੱਗ ਜਾਂਦਾ ਵੀ ਲੋਕ ਮਨਾਂ ਨੂੰ ਇਹ ਕਿੰਨਾ ਕੁ ਸਮਝਦੇ ਨੇ ਜਾਂ ਲੋਕ ਮਨਾਂ ਤੇ ਕਿੰਨਾ ਕੁ ਅਸਰ ਪਾਉਂਦੇ ਨੇ।
ਓਕੇ।
ਦੂਜੀ ਗੱਲ ਪੰਜਾਬ ਦੇ ਮੁੱਦਿਆਂ ਦੀ ਕਰੀਏ ਤਾਂ ਮੈਨੂੰ ਲੱਗਦਾ ਵੀ ਕਿਰਦਾਰ ਕੁਸ਼ੀ ਇੱਕ ਦੂਜੇ ਤੇ ਚਿੱਕੜ ਉਛਾਲਣ ਤੋਂ ਬਿਨਾਂ, ਚਾਹੇ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣ, ਚਾਹੇ ਹੋਰ ਲੀਡਰ ਹੋਣ ਭਾਜਪਾ ਦੇ ਜਾਂ ਕਾਂਗਰਸ ਦੇ ਜਾਂ ਆਮ ਆਦਮੀ ਪਾਰਟੀ ਦੇ, ਸਿਰਫ ਲੋਕਾਂ ਨੂੰ, ਮੈਨੂੰ ਇੱਕ ਗੱਲ ਯਾਦ ਆਉਂਦੀ ਹੈ ਕਿਸੇ ਲੀਡਰ ਦੀ, ਉਹ ਕਹਿੰਦਾ ਵੀ ਜਦੋਂ ਇਲੈਕਸ਼ਨ ਦਾ ਮਾਹੌਲ ਗਰਮ ਹੁੰਦਾ ਹੈ, ਵੋਟਰ ਕੋ ਨਾ ਜਿਤਾਨਾ ਹੋਤਾ ਹੈ ਨਾ ਕੁਝ ਬਤਾਨਾ ਹੋਤਾ ਹੈ, ਸਿਰਫ ਬਹਿਕਾਨਾ ਹੋਤਾ ਹੈ।
ਹੂੰ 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 ਓਕੇ
ਇਹ ਸਿਰਫ ਲੋਕਾਂ ਦੇ ਜਜ਼ਬਾਤ ਭੜਾ ਭੜਕਾ ਕੇ ਇੱਕ ਵੋਟ ਬਟੋਰੂ ਰਾਜਨੀਤੀ ਹੈ ਜੀ। ਉਸੇ ਰਾਜਨੀਤੀ ਦਾ ਹਿੱਸੇ ਤਹਿਤ ਇਹ ਇੱਥੇ ਲੋਕਾਂ ਨੂੰ ਇੱਕ ਤਰ੍ਹਾਂ ਨਾਲ ਇਮੋਸ਼ਨਲ ਬਲੈਕਮੇਲ ਕਰਕੇ ਕਹਿ ਲਓ ਜਾਂ ਇਮੋਸ਼ਨਲੀ ਲੋਕਾਂ ਨੂੰ ਵਰਗਲਾ ਕੇ ਇੱਕ ਵੋਟ ਹਾਸਲ ਕਰਨ ਦਾ ਇੱਕ ਤਰੀਕਾਕਾਰ ਸੀ।
ਓਕੇ।
ਜੇ ਅਸੀਂ ਪੰਜਾਬ ਦੇ ਮੁੱਦਿਆਂ ਦੀ ਗੱਲ ਕਰੀਏ, ਸੰਧੂ ਸਾਹਿਬ, ਤੁਸੀਂ ਜ਼ਿੰਦਗੀ ਦਾ ਬਹੁਤ ਵੱਡਾ ਹਿੱਸਾ ਜਿਹੜਾ ਉਹ ਜਰਨਲਿਜ਼ਮ ਦੇ ਵਿੱਚ ਲਾਇਆ ਹੈ ਤੇ ਸਿਆਸਤ 'ਚ ਵੀ ਰਹੇ।
ਹਾਂ, ਹੂੰ
ਪੰਜਾਬ ਦੇ ਮੁੱਦੇ ਤਾਂ ਅੱਜ ਤੋਂ ਦਸ ਸਾਲ ਤੋਂ ਪੰਦਰਾਂ ਸਾਲ ਤੋਂ ਜਿਉਂਦੇ ਤਿਉਂ ਉੱਥੇ ਹੀ ਲਟਕਦੇ ਨੇ, ਚਾਹੇ ਉਹ ਡਰੱਗ ਦਾ ਇਸ਼ੂ ਹੋਵੇ, ਚਾਹੇ ਉਹ ਪੰਜਾਬ ਦੀ ਆਰਥਿਕਤਾ ਦਾ ਇਸ਼ੂ ਹੋਵੇ, ਦਿਨੋਂ ਦਿਨ ਕਰਜ਼ਾਈ ਹੋਣ ਦੀ ਗੱਲ ਹੋਵੇ, ਚਾਹੇ ਹਰ ਤਰ੍ਹਾਂ ਦਾ ਮਾਫੀਆ ਦੀ ਗੱਲ ਹੋਵੇ, ਚਾਹੇ ਉਹ ਟਰਾਂਸਪੋਰਟ ਮਾਫੀਆ ਹੈ, ਚਾਹੇ ਰੇਤ ਮਾਫੀਆ ਹੈ, ਚਾਹੇ ਡਰੱਗ ਮਾਫੀਆ ਹੈ, ਸ਼ਰਾਬ ਮਾਫੀਆ ਹੈ।
ਹੂੰ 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 ਰਾਈਟ।
ਕਿਹੜਾ ਮਸਲਾ ਜਿਹੜਾ ਹੱਲ ਹੋਇਆ ਤੇ ਕਿਹੜੀ ਰਾਜਨੀਤਿਕ ਪਾਰਟੀ,
ਮੇਰਾ ਖਿਆਲ ਮੇਰੇ ਖਿਆਲ ਦੇਵਿੰਦਰਪਾਲ ਦੇਵਿੰਦਰਪਾਲ ਮੇਰਾ ਖਿਆਲ ਜਨਰੇਸ਼ਨ ਬਦਲ ਗਈ ਹੈ ਪੱਤਰਕਾਰਾਂ ਦੀ, ਪਰ ਮਸਲੇ ਉਹੀ ਨੇ।
ਮਸਲੇ ਉਹੀ ਨੇ।
ਹੂੰ
ਕਿੰਨੇ ਹੀ ਬੰਦੇ ਤੁਹਾਡੇ ਸੀਨੀਅਰ ਸਾਥੀ ਰਿਟਾਇਰ ਹੋ ਕੇ ਰੱਬ ਨੂੰ ਪਿਆਰੇ ਵੀ ਹੋ ਗਏ ਹੋਣਗੇ, ਉਹ ਵੀ ਲਿਖਦੇ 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 ਮੇਰੇ ਖਿਆਲ ਉਹਨਾਂ ਦੇ ਪੋਟੇ ਘਸ ਗਏ
ਬਿਲਕੁਲ। ਹਾਂ, ਭ੍ਰਸ਼ਟਾਚਾਰ ਮੈਂ ਵੀ ਬਹੁਤ ਭ੍ਰਿਸ਼ਟਾਚਾਰ ਬਾਰੇ ਲਿਖਦਾ ਰਿਹਾ ਤੇ ਤੁਸੀਂ ਵੀ ਲਿਖਦੇ ਰਹੇ ਤੇ ਹਾਲੀ ਵੀ ਮੇਰੇ ਖਿਆਲ ਲਿਖੀ ਜਾਂਦੇ ਆ।
ਤੇ ਲਿਖੀ ਜਾਂਦੇ, ਤੇ ਨਾ ਭ੍ਰਿਸ਼ਟਾਚਾਰ ਖਤਮ ਹੋਇਆ ਤੇ ਨਾ ਪੰਜਾਬ ਨੂੰ ਕੋਈ ਇਮਾਨਦਾਰ ਲੀਡਰ ਲੱਭਿਆ। ਉੱਨੀ ਸੌ ਸਤਾਨਵੇਂ ਚ ਬਾਦਲ ਸਾਹਿਬ ਕਹਿੰਦੇ ਮੈਂ ਇਨਾਮ ਦਿਆ ਕਰੂੰਗਾ, ਨਾ ਉਹ ਇਨਾਮ ਦੇ ਦਿੱਤਾ ਗਿਆ ਕਿਸੇ ਨੂੰ, ਨਾ ਕੁਝ ਹੋਰ ਹੋਇਆ।
ਹੂੰ
ਅਮਰਿੰਦਰ ਸਿੰਘ ਨੇ ਰਵੀ ਸਿੱਧੂ ਫੜ ਲਿਆ, ਕਹਿੰਦਾ ਭ੍ਰਿਸ਼ਟਾਚਾਰ ਖਤਮ ਕਰ ਦੂ, ਨਾ ਉਹ ਤੋਂ ਹੋਇਆ।
ਹੂੰ ਹੂੰ
ਉਸ ਤੋਂ ਬਾਅਦ ਤਾਂ ਤੁਹਾਡੇ ਸਾਹਮਣੇ ਹੀ ਹੈ ਜੋ ਕੁਝ ਹੋਇਆ ਪੰਜਾਬ ਦਾ, ਜੋ ਘਾਣ ਹੋਇਆ ਤੇ ਜੋ ਕਰ ਰਹੇ ਨੇ ਸਾਰੇ ਸਿਆਸਤਦਾਨ। ਤੇ ਜਿਹੜੀ ਗੱਲ ਤੁਸੀਂ ਗੱਲ ਕੀਤੀ
ਸੋ ਜੋ ਜੋ ਦੇਵਿੰਦਰਪਾਲ, ਕਿਉਂਕਿ ਸਮਾਂ ਉਹਨਾਂ ਕੀ ਆ, ਦੱਸੋ ਜੋ ਹਕੀਕਤ ਆ, ਜੋ ਗਰਾਊਂਡ ਰਿਐਲਿਟੀ ਆ, ਉਹਦਾ ਵੋਟਾਂ ਤੇ ਤੁਹਾਨੂੰ ਕਿਵੇਂ ਲੱਗਦਾ, ਕਿਵੇਂ ਅਸਰ ਪੈ ਰਿਹਾ ਜਾਂ ਕਿਵੇਂ ਅਸਰ ਨਜ਼ਰ ਆ ਰਿਹਾ?
ਜੀ, ਦੇਖੋ ਜੀ, ਜੋ ਪੰਜਾਬ ਦੀ ਗਰਾਊਂਡ ਰਿਐਲਿਟੀ ਨਜ਼ਰ ਆਉਂਦੀ ਹੈ ਉਹਦੇ ਮੁਤਾਬਕ ਲੋਕ ਮਨ ਤਾਂ ਬਣਾਈ ਬੈਠੇ ਨੇ।
ਹੂੰ
ਇਹ ਥੋੜਾ ਬਹੁਤਾ ਇਹ ਹੁੰਦਾ ਵੀ ਹਾਂ ਵੱਡਾ ਲੀਡਰ ਇੱਕ ਇੰਪੈਕਟ ਪਾਉਂਦਾ ਵੀ ਹਾਂ ਫਲਾਂ ਪਾਰਟੀ ਦਾ ਬੰਦਾ ਇੱਕ ਆਇਆ ਜੀ, ਆਪਦੀ ਮੁਹਿੰਮ ਨੂੰ ਜਿਹੜਾ ਉਹ ਗਰਮ ਤੇਜ਼ ਕਰ ਜਾਂਦਾ ਥੋੜੀ ਜਿਹੀ।
ਓਕੇ
ਅਦਰਵਾਈਜ਼ ਜਿਹੜਾ ਅਸੀਂ ਦੇਖਦੇ ਹਾਂ, ਚਾਹੇ ਉਹ ਖਡੂਰ ਸਾਹਿਬ ਹੋਵੇ ਚਾਹੇ ਅੰਮ੍ਰਿਤਸਰ ਹੋਵੇ, ਜਦੋਂ ਗਰਾਊਂਡ ਰਿਐਲਿਟੀ ਦੀ ਗੱਲ ਕਰਦੇ ਹਾਂ, ਜਿਸ ਪਾਰਟੀ ਪ੍ਰਤੀ ਲੋਕਾਂ ਦਾ ਗੁੱਸਾ ਹੈ ਉਹ ਵੀ ਨਜ਼ਰ ਆਉਂਦਾ ਹੈ, ਕਿਉਂਕਿ ਜ਼ਿਆਦਾਤਰ ਪੰਜਾਬੀ ਕੀ ਕਰਦੇ ਨੇ, ਗੁੱਸਾ ਹੀ ਕੱਢਦੇ ਨੇ।
ਹੂੰ
ਕੋਈ ਹਰਮਨ ਪਿਆਰਾ ਨਹੀਂ ਹੁੰਦਾ ਇੱਥੇ। ਜੇ ਬਾਨਵੇਂ ਸੀਟਾਂ ਵੀ ਆਈਆਂ, ਕੋਈ ਪਿਆਰ ਨਾਲ ਨਹੀਂ ਦਿੱਤੀਆਂ, ਉਹ ਗੁੱਸਾ ਕੱਢਿਆ ਅਕਾਲੀਆਂ ਤੇ ਕਾਂਗਰਸੀਆਂ ਦਾ। ਉਹ ਹੁਣ ਵੀ ਜਿਹੜਾ ਗੁੱਸਾ ਕਿਸੇ ਨਾ ਕਿਸੇ ਨਾਲ ਜਿਹੜਾ ਪਾਰਟੀ ਨਾਲ ਦਿਖਾਈ ਦਿੰਦਾ ਹੈ ਉਹ ਨਜ਼ਰ ਆਉਂਦਾ ਹੈ।
ਹੂੰ
ਦੂਜਾ ਇਹ ਹੁੰਦਾ ਹੈਗਾ ਵੀ ਕਈ ਵਾਰੀ ਸਿਚੁਏਸ਼ਨ ਐਸੀ ਹੁੰਦੀ ਹੈ ਵੀ ਕਿਸੇ ਕਨਸਟੀਟਿਊਂਸੀ ਦੇ ਵਿੱਚ four corner three corner contest ਜਿਹੜਾ ਹੋ ਜਾਂਦਾ ਹੈ, ਉੱਥੇ ਤੁਹਾਨੂੰ ਪਤਾ ਨਹੀਂ ਲੱਗਦਾ ਕਿਹੜੀ ਪਾਰਟੀ ਦਾ ਦਾਅ ਲੱਗ ਜੇ, ਉਹ ਤਾਂ ਦਾਅ ਲੱਗਣ ਵਾਲੀ ਗੱਲ ਹੀ ਹੋ ਜਾਂਦੀ ਹੈ।
ਹੂੰ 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 ਹੂੰ
ਇਸ ਤਰ੍ਹਾਂ ਦੀ ਜਿਹੜੀ ਪੰਜਾਬ ਦੀ ਸਿਚੁਏਸ਼ਨ ਜਿਹੜੀ ਹੈ ਉਹ ਦਿਖਾਈ ਦੇ ਰਹੀ ਹੈ।
ਤੁਸੀਂ ਖਡੂਰ ਸਾਹਿਬ ਦਾ ਜ਼ਿਕਰ ਕੀਤਾ, ਖਡੂਰ ਸਾਹਿਬ ਦੇ ਵਿੱਚ ਕੀ ਹੋ ਰਿਹਾ ਵਾ? ਕਿਉਂਕਿ ਉੱਥੇ ਇੱਕ ਅਜੀਬੋ ਗਰੀਬ ਜੀ ਗੱਲ ਸੁਣਨ ਚ ਆ ਰਹੀ ਆ ਕਿ ਪਾਰਟੀਆਂ ਨੂੰ ਲੋਕੀ ਸਾਰਿਆਂ ਨੂੰ ਨਕਾਰ ਰਹੇ ਆ ਤੇ ਉੱਥੇ ਇੱਕ ਪੰਥਕ ਆਧਾਰ ਬਣ ਰਿਹਾ ਵਾ ਸਾਰੀ ਇਲੈਕਸ਼ਨ ਦਾ।
ਦੇਖੋ ਜੀ, ਪੰਥਕ ਬਣੇ ਨਾਨ ਪੰਥਕ ਬਣੇ, ਪਰ ਇੱਕ ਗੱਲ ਨੂੰ ਕੋਈ ਵੀ ਬੰਦਾ ਰੂਲ ਆਊਟ ਨਹੀਂ ਕਰ ਸਕਦਾ। ਖਡੂਰ ਸਾਹਿਬ ਜੇ ਹੋਵੇ ਜਾਂ ਖਡੂਰ ਸਾਹਿਬ ਤੋਂ ਬਾਹਰ ਵੀ, ਅੰਮ੍ਰਿਤਪਾਲ ਨੂੰ ਲੋਕਾਂ ਦਾ ਬਹੁਤ ਜ਼ਿਆਦਾ ਸਮਰਥਨ ਮਿਲ ਰਿਹਾ ਹੈ। ਉਹ ਚਾਹੇ ਇਸ ਕਰਕੇ ਹੋਵੇ ਵੀ ਉਹਦੇ ਜੇਲ੍ਹ ਜਾਣ ਕਰਕੇ ਹੋਵੇ, ਜਾਂ ਇਹ ਕਹਿ ਲਈਏ ਵੀ ਯੂਥ ਦੀ ਨਿਰਾਸ਼ਾ ਹੋਵੇ, ਕਿਉਂਕਿ ਜਿਹੜਾ ਪੰਜਾਹ ਪਰਸੈਂਟ ਵੋਟਰ ਹੈ ਸਾਡਾ ਉਹ ਉੱਨੀ ਸਾਲ ਤੋਂ ਲੈ ਕੇ ਚਾਲੀ ਸਾਲ ਤੱਕ ਦੀ ਉਮਰ ਦਾ ਹੈ।
ਹੂੰ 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 ਰਾਈਟ।
ਇਹ ਅਵੇਅਰ ਯੂਥ ਹੈ, ਇਹਨੂੰ ਤੁਸੀਂ ਨਾਨ ਅਵੇਅਰ ਨਹੀਂ ਕਹਿ ਸਕਦੇ।
ਹੂੰ ਹੂੰ
ਇਹ ਯੂਥ ਹੀ ਤਬਦੀਲੀਆਂ ਲਿਆਉਂਦਾ ਹੈ, ਯੂਥ ਹੀ ਕਿਸੇ ਸੰਘਰਸ਼ ਦੀ ਅਗਵਾਈ ਕਰਦਾ ਹੈ,
ਹੂੰ
ਤੇ ਬਦਲਾਅ ਲਿਆਉਣ 'ਚ ਵੀ ਯੂਥ ਦਾ ਹੀ ਵੱਡਾ ਰੋਲ ਹੁੰਦਾ, ਕਿਸੇ ਤਰ੍ਹਾਂ ਦਾ ਹੀ ਬਦਲਾਅ ਹੋਵੇ।
ਹੂੰ
ਇਸ ਲਈ ਜਿਹੜਾ ਯੂਥ ਹੈ ਉਹ ਅਸੀਂ ਸਮਝਾਂਗੇ ਵੀ ਪੰਜਾਬ ਦਾ ਨਿਰਾਸ਼ ਹੈ। ਤੇ ਇਸ ਵੇਲੇ ਜਿਹੜਾ ਯੂਥ ਹੈ ਉਹ ਤੁਹਾਨੂੰ ਖਡੂਰ ਸਾਹਿਬ ਦੀਆਂ ਗਲੀਆਂ ਤੇ, ਸੜਕਾਂ ਤੇ, ਬਾਜ਼ਾਰਾਂ 'ਚ ਵੋਕਲ ਹੋਇਆ ਦਿਖਾਈ ਦਿੰਦਾ ਹੈਗਾ, ਚਾਹੇ ਉਹ ਸੰਗਰੂਰ ਹੋਵੇ ਚਾਹੇ ਫਰੀਦਕੋਟ ਹੋਵੇ, ਤੁਹਾਨੂੰ ਉੱਥੇ ਵੀ ਦਿਸੂਗਾ।
ਹੂੰ ਹੂੰ ਮਿਹਰਬਾਨੀ, thank you ਦੇਵਿੰਦਰਪਾਲ, ਤੁਸੀਂ ਸਾਡੇ ਨਾਲ ਜੁੜੇ, ਆਪਣਾ ਵਿਚਾਰ ਸਾਂਝੇ ਕੀਤੇ, thank you very much, ਬਹੁਤ ਮਿਹਰਬਾਨੀ।
ਹਾਂਜੀ,
ਇਸੇ ਤਰ੍ਹਾਂ ਸਾਡੇ ਨਾਲ ਕਾਲ ਕਰਦੇ ਰਹੋ, ਜੁੜਦੇ ਰਹੋ, ਬਹੁਤ ਚੰਗਾ ਲੱਗਾ ਗੱਲ ਕਰਕੇ। Thank you Devinderpal, thank you.
thank you.